ਜੋ ਵਿਅਕਤੀ ਆਪਣੇ ਸੁਭਾਅ ਅਤੇ ਸ਼ਕਤੀਆਂ ਵਿਰੁੱਧ ਕੰਮ ਕਰਦਾ ਹੈ, ਉਹ ਕੋਈ ਵੀ ਕੰਮ ਕਾਮਯਾਬੀ ਨਾਲ ਪੂਰਾ ਨਹੀਂ ਕਰ ਸਕਦਾ। ਸੰਸਾਰ ਭਰ 'ਚ ਇਹ ਬਹੁਤ ਹੀ ਮੁਸ਼ਕਲ ਗੱਲ ਹੈ ਕਿ ਕੋਈ ਵਿਅਕਤੀ ਆਪਣੀ ਖਾਸੀਅਤ ਵਿਰੁੱਧ ਸਾਰੀ ਜ਼ਿੰਦਗੀ ਲੜਦਿਆਂ ਵੀ ਜਿੱਤ ਸਕੇ। ਸਿਡਨੀ ਸਮਿਥ ਨੇ ਬਹੁਤ ਹੀ ਫਾਇਦੇਮੰਦ ਗੱਲ ਆਖੀ ਹੈ, ਜੇ ਗੋਲ-ਮਟੋਲ ਬੰਦੇ ਵਰਗ ਆਕਾਰ ਮੋਰੀ ਵਿੱਚ, ਵਰਗ ਆਕਾਰ ਬੰਦੇ ਨੂੰ ਗੋਲ ਮੋਰੀ ਵਿੱਚ, ਤ੍ਰਿਭੁਜ ਆਕਾਰ ਬੰਦੇ ਨੂੰ ਆਇਤਾਕਾਰ ਮੋਰੀ 'ਚ ਅਤੇ ਆਇਤਾਕਾਰ ਬੰਦੇ ਨੂੰ ਤਿਕੋਣੀ ਮੋਰੀ 'ਚ ਕਿਸੇ ਤਰ੍ਹਾਂ ਘਸੋੜ-ਮਚੋੜ ਕੇ ਫਿੱਟ ਕਰ ਵੀ ਦਿੱਤਾ ਜਾਵੇ, ਤਾਂ ਵੀ ਸਾਰੀ ਕੋਸ਼ਿਸ਼ ਬੇਕਾਰ ਹੈ, ਕਿਉਂਕਿ ਉਹਨਾਂ 'ਚੋਂ ਕੋਈ ਵੀ ਕਿਸੇ ਕੰਮ ਨੂੰ ਕਰਨ 'ਚ ਸਮਰੱਥ ਨਹੀਂ ਹੋਣਾ। ਇਸ ਦਾ ਅਰਥ ਇਹ ਹੈ ਕਿ ਜੇ ਕੋਈ ਬਾਪ ਆਪਣੇ ਪੁੱਤਰ ਨੂੰ ਧੱਕੇ ਨਾਲ ਆਪਣੇ ਵਾਲੇ ਕੰਮ ਵਿੱਚ ਹੀ ਖਿੱਚਣਾ ਚਾਹੇ, ਤਾਂ ਪੁੱਤਰ ਨੂੰ ਉਸ 'ਚ ਰੁਚੀ ਨਾ ਹੋਣ ਕਾਰਨ ਤੇ ਉਹ ਉਸ ਕੰਮ ਲਈ ਲਾਭਦਾਇਕ ਸਿੱਧ ਨਹੀਂ ਹੋਏਗਾ। ਜੇਕਰ ਯਾਨ ਜੈਕ ਦਾ ਬਾਪ ਆਪਣੇ ਪੁੱਤਰ ਨੂੰ ਆਪਣੇ ਵਾਂਗ ਹੀ ਕਸਾਈ ਹੀ ਬਣਾਉਣ ਦੀ ਕੋਸ਼ਿਸ਼ ਕਰਦਾ, ਤਾਂ ਯੈਨ ਕਦੇ ਵੀ ਉੱਨ ਦਾ ਪ੍ਰਸਿੱਧ ਵਪਾਰੀ ਅਤੇ ਅਨੇਕ ਫਰਮਾਂ ਦਾ ਮਾਲਕ ਨਾ ਬਣ ਸਕਦਾ। ਇਸ ਲਈ ਮਾਂ-ਬਾਪ ਵਾਸਤੇ ਜ਼ਰੂਰੀ ਹੈ ਕਿ ਆਪਣੇ ਬੱਚਿਆਂ ਨੂੰ ਉਸ ਕਿੱਤੇ ਵੱਲ ਕਦੇ ਨਾ ਧੱਕਣ ਜਿਨ੍ਹਾਂ ਦੀ ਉਸ ਕਿੱਤੇ ਵੱਲ ਰੁਚੀ ਨਾ ਹੋਵੇ। ਰੇਨਾਲਡ ਦਾ ਬਾਪ ਪੁੱਤਰ ਦੀਆਂ ਬਚਪਨ ਤੋਂ ਹੀ ਕੀਤੀਆਂ ਜਾਣ ਵਾਲੀਆਂ ਕਲਾਕਾਰੀਆਂ ਨੂੰ ਬਿਲਕੁਲ ਪਸੰਦ ਨਹੀਂ ਸੀ ਕਰਦਾ। ਜੇ ਟਰਨਰ ਦਾ ਬਾਪ ਵੀ ਆਪਣੇ ਪੁੱਤਰ ਨੂੰ ਆਪਣੇ ਵਾਂਗ ਇੱਕ ਨਾਈ ਬਣਾ ਦਿੰਦਾ, ਤਾਂ ਸੰਸਾਰ ਦੇ ਲੋਕ ਵਿਸ਼ਵ ਪ੍ਰਸਿੱਧ ਚਿੱਤਰਕਾਰ ਟਰਨਰ ਨੂੰ ਕਿਵੇਂ ਪਛਾਣਦੇ? ਇਸੇ ਤਰ੍ਹਾਂ ਗਲੈਲੀਓ ਦੇ ਮਾਂ-ਬਾਪ ਵੀ ਜੇ ਉਸ 'ਤੇ ਆਪਣੀ ਮਰਜ਼ੀ ਮੜ੍ਹ ਦਿੰਦੇ, ਤਾਂ ਗਲੈਲੀਓ ਨੇ ਇਸ ਸਾਇੰਸ ਜਗਤ ਵਿੱਚ ਜੋ ਮੱਲਾਂ ਮਾਰੀਆਂ, ਕੋਈ ਹੋਰ ਕਰ ਸਕਦਾ ਸੀ? ਜਿਹੜਾ ਬੰਦਾ ਜਿੱਥੇ ਫਿੱਟ ਨਹੀਂ ਹੋ ਸਕਦਾ, ਉਸ ਨੂੰ ਉਸ ਕੰਮ 'ਚ ਲਾਉਣਾ ਮੂਰਖਤਾ ਹੈ। ਏਦੂੰ ਵੱਧ ਕੇ ਦੁੱਖ ਵਾਲੀ ਗੱਲ ਕੋਈ ਹੋ ਹੀ ਨਹੀਂ ਸਕਦੀ। ਇੱਕ ਬਜ਼ੁਰਗ ਸੀਨੀਅਰ ਪਾਦਰੀ ਨੇ ਨੌਜਵਾਨ ਪਾਦਰੀ ਨੂੰ ਆਖਿਆ ਸੀ, ਮੈਂ ਤੈਨੂੰ ਧਰਮ ਪ੍ਰਚਾਰ ਕਰਨ ਤੋਂ ਰੋਕਣਾ ਨਹੀਂ ਚਾਹੁੰਦਾ, ਪਰ ਤੇਰੀ ਫਿਤਰਤ, ਸੁਭਾਅ ਇਸ ਦੇ ਵਿਰੁੱਧ ਹੈ। ਮੈਂ ਇਹ ਤਾਂ ਨਹੀਂ ਆਖਦਾ ਕਿ ਇਹ ਸਮਾਂ, ਯੁੱਗ ਧਰਮ ਪ੍ਰਚਾਰ ਦਾ ਵੈਰੀ ਹੈ, ਪਰ ਇਹ ਬਹੁਤ ਏਦਾਂ ਹੋ ਸਕਦਾ ਹੈ ਜਿਵੇਂ ਤੇਰੇ ਜਿਹੇ ਵਿਅਕਤੀ ਤੋਂ ਧਰਮ ਪ੍ਰਚਾਰ ਦੀ ਗੱਲ ਸੁਣਨਾ ਕੋਈ ਪਸੰਦ ਨਾ ਕਰੇ। ਕਿਸੇ ਵੀ ਕੰਮ ਨੂੰ ਕਰਨ ਲਈ ਵਿਅਕਤੀ ਦਾ ਉਦੇਸ਼ ਉਸ ਦੀਆਂ ਆਪਣੀਆਂ ਸ਼ਕਤੀਆਂ ਮੁਤਾਬਕ ਹੋਣਾ ਚਾਹੀਦਾ ਹੈ। ਜਿਹੜੇ ਆਪਣੇ ਸੁਭਾਅ ਅਤੇ ਸ਼ਕਤੀਆਂ ਦੇ ਵਿਰੁੱਧ ਕੰਮ ਕਰਦੇ ਹਨ, ਉਹਨਾਂ ਦਾ ਕੋਈ ਵੀ ਕੰਮ ਪੂਰ ਨਹੀਂ ਚੜ੍ਹਦਾ। ਅਸਲ 'ਚ ਉਹ ਅੱਧੇ ਬੰਦੇ ਹੀ ਹੁੰਦੇ ਹਨ, ਉਹਨਾਂ ਦੀ ਆਪਣੀ ਸ਼ਖਸੀਅਤ ਖਤਮ ਹੋ ਜਾਂਦੀ ਹੈ।
ਸਮਿਥ ਨੇ ਆਖਿਆ ਹੈ ਕਿ ਇਸ ਸੰਸਾਰ ਵਿੱਚ ਪਸ਼ੂ ਪੰਛੀ ਵੀ ਆਪਣੀਆਂ ਰੁਚੀਆਂ ਜਾਣਦੇ ਹਨ। ਰਿੱਛ ਕਦੇ ਵੀ ਉੱਡਣ ਦੀ ਕੋਸ਼ਿਸ਼ ਨਹੀਂ ਕਰਦਾ। ਬਹੁਤੇ ਬੂਹੇ ਵੇਖ ਕੇ ਭੱਜਿਆ ਜਾਂਦਾ ਘੋੜਾ ਵੀ ਰੁਕ ਜਾਂਦਾ ਹੈ। ਸਾਹਮਣੇ ਡੂੰਘੀ ਖਾਈ ਹੋਵੇ ਤਾਂ ਕੁੱਤਾ ਵੀ ਸਮਝਦਾ ਹੈ ਕਿ ਰੁਕ ਜਾਵਾਂ। ਪਰ ਸਿਰਫ਼ ਮਨੁੱਖ ਹੀ ਅਜਿਹਾ ਜੀਵ ਹੈ ਜੋ ਅਕਸਰ ਕੁਦਰਤ ਦੇ ਵਿਰੁੱਧ ਭੁਗਤਣ ਦੀ ਕੋਸ਼ਿਸ਼ ਕਰਦਾ ਹੈ। ਭਾਵੇਂ ਕੁਦਰਤ ਉਸ ਨੂੰ ਵਾਰ-ਵਾਰ ਸਾਵਧਾਨ ਕਰਦੀ ਹੈ ਅਤੇ ਸੰਭਲ ਜਾਣ ਨੂੰ ਆਖਦੀ ਹੈ, ਪਰ ਮਨੁੱਖ ਬਾਜ਼ ਨਹੀਂ ਆਉਂਦਾ। ਅੰਤ ਵਿੱਚ ਉਸ ਦਾ ਫਲ ਇਹ ਹੁੰਦਾ ਹੈ ਕਿ ਮਨੁੱਖ ਦੇ ਹੱਥ ਕੁਝ ਨਹੀਂ ਆਉਂਦਾ ਅਤੇ ਪਛਤਾਉਣਾ ਪੈਂਦਾ ਹੈ। ਆਪਣੇ ਵਿਚਾਰ, ਬੁੱਧੀ ਅਤੇ ਸੂਝ-ਬੂਝ ਦੇ ਵਿਰੁੱਧ ਚੱਲਣ ਵਾਲੇ ਮਨੁੱਖ ਸਦਾ ਹੀ ਨੁਕਸਾਨ ਉਠਾਉਂਦੇ ਹਨ। ਇਹ ਜ਼ਰੂਰੀ ਨਹੀਂ ਅਤੇ ਨਾ ਹੀ ਇਹ ਅਕਲਮੰਦੀ ਹੈ ਕਿ ਕੋਈ ਬੰਦਾ ਆਪਣਾ ਪਿਤਾ ਪੁਰਖੀ ਕਿੱਤਾ ਹੀ ਅਪਣਾਵੇ। ਜੇ ਅੱਜ ਵੀ ਅਧੂਰੀ ਸੱਭਿਅਕ ਜਾਤੀਆਂ 'ਚ ਯੁੱਗਾਂ ਤੋਂ ਇਹ ਰਿਵਾਜ ਤੁਰਿਆ ਆ ਰਿਹਾ ਹੈ, ਤਦ ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਬਾਪ ਵਾਲਾ ਕਿੱਤਾ ਹੀ ਅਪਣਾਓ। ਜੇ ਤੁਹਾਡੀ ਉਸ 'ਚ ਰੁਚੀ ਹੈ ਤੇ ਤੁਸੀਂ ਸਮਝਦੇ ਹੋ ਕਿ ਤੁਸੀਂ ਉਸ 'ਚ ਕਾਮਯਾਬ ਹੋ ਜਾਓਗੇ, ਤਾਂ ਤੁਸੀਂ ਉਸ ਕਿੱਤੇ ਨੂੰ ਅਪਣਾ ਸਕਦੇ ਹੋ। ਪਰ ਕਦੇ ਵੀ ਇਹ ਸੋਚ ਕੇ ਅਜਿਹਾ ਕੰਮ ਨਾ ਕਰੋ ਕਿ ਇਸ ਕੰਮ ਵਿੱਚ ਫਲਾਨੇ ਬੰਦੇ ਨੇ ਬੜਾ ਪੈਸਾ ਕਮਾਇਆ ਹੈ ਅਤੇ ਇਸ ਲਈ ਵੀ ਉਸ ਕੰਮ ਦੀ ਚੋਣ ਨਾ ਕਰੋ ਕਿ ਉਹ ਤੁਹਾਨੂੰ ਸੌਖਾ ਜਾਪਦਾ ਹੈ। ਇਹ ਠੀਕ ਹੈ ਕਿ ਆਪਣੀ ਰੁਚੀ ਮੁਤਾਬਕ ਕੀਤਾ ਜਾਣ ਵਾਲਾ ਕੰਮ ਕਦੇ ਔਖਾ ਨਹੀਂ ਜਾਪਦਾ, ਪਰ ਫਿਰ ਵੀ ਤੁਸੀਂ ਜਿਸ ਕੰਮ ਦੀ ਚੋਣ ਕਰੋ, ਉਹ ਅਜਿਹਾ ਹੋਵੇ ਜਿਸ 'ਚ ਤੁਹਾਡੀਆਂ ਸ਼ਕਤੀਆਂ ਦਾ ਵਿਕਾਸ ਪੂਰੀ ਤਰ੍ਹਾਂ ਜ਼ਾਹਿਰ ਹੋਵੇ। ਅਜਿਹਾ ਕੰਮ ਕਦੇ ਵੀ ਨਾ ਆਰੰਭੋ ਜਿਸ 'ਚ ਤੁਹਾਡੀਆਂ ਕਮਜ਼ੋਰੀਆਂ ਲੋਕਾਂ ਸਾਹਮਣੇ ਆਉਣ, ਨਹੀਂ ਤਾਂ ਤੁਹਾਡਾ ਖੂਬ ਮੌਜੂ ਉੱਡੇਗਾ। ਹਮੇਸ਼ਾ ਆਪਣੀ ਅੰਤਰਾਤਮਾ ਦੀ ਆਵਾਜ਼ ਸੁਣੋ ਕਿ ਉਹ ਕੀ ਆਖਦੀ ਹੈ। ਤੁਹਾਡੀ ਪ੍ਰਤਿਭਾ ਅਤੇ ਰੁਚੀ ਘੜੀ-ਘੜੀ ਤੁਹਾਨੂੰ ਆਪਣੇ ਵੱਲ ਪੁਕਾਰ ਰਹੀ ਹੈ। ਤੁਹਾਡਾ ਇਨਸਾਫ਼ ਪਸੰਦ ਭਵਿੱਖ ਤੁਹਾਡੇ ਚਰਿੱਤਰ ਤੋਂ ਹੀ ਪ੍ਰਗਟ ਹੁੰਦਾ ਹੈ। ਪ੍ਰਸਿੱਧ ਦਾਰਸ਼ਨਿਕ ਬੁਲਵਰ ਨੇ ਕਿਹਾ ਹੈ, ਸੰਸਾਰ ਵਿੱਚ ਬਹੁਤ ਹੀ ਅਸੰਭਵ ਗੱਲ ਹੈ ਕੋਈ ਵਿਅਕਤੀ ਆਪਣੇ ਚਰਿੱਤਰ ਦੇ ਵਿਰੁੱਧ ਜ਼ਿੰਦਗੀ ਭਰ ਸੰਘਰਸ਼ ਕਰਨ 'ਤੇ ਵੀ ਜਿੱਤ ਸਕੇ। ਸਫਲਤਾ ਲਈ ਨਿਰਧਾਰਤ ਸੁੱਖ ਸਿਧਾਂਤਾਂ 'ਚੋਂ ਇੱਕ ਸਿਧਾਂਤ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਲੜੀ ਨੂੰ ਇਸ ਤਰ੍ਹਾਂ ਨੇਮ ਅਨੁਸਾਰ ਚਲਾਓ ਕਿ ਤੁਹਾਡੇ ਸਰੀਰ ਅਤੇ ਮਨ ਦੇ ਸਾਧਨਾਂ ਅਤੇ ਸ਼ਕਤੀਆਂ 'ਚ ਇਕਸੁਰਤਾ ਬਣੀ ਰਹੇ। ਅਜਿਹਾ ਨਾ ਹੋਵੇ ਕਿ ਉਹਨਾਂ ਦਾ ਆਪਸੀ ਵਿਰੋਧ ਭਖ ਪਵੇ। ਬਾਵੇਲ ਦਾ ਆਖਣਾ ਹੈ, ਦੁਨੀਆਂ 'ਚ ਹਰੇਕ ਬੰਦਾ ਜਨਮ ਤੋਂ ਹੀ ਆਪਣੇ ਲਈ ਨਿਸ਼ਚਿਤ ਕੰਮ ਲੈ ਕੇ ਪੈਦਾ ਹੁੰਦਾ ਹੈ।
ਜੋ ਵਿਅਕਤੀ ਕੰਮ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਸੰਸਾਰ ਵਿੱਚ ਕਿਤੇ ਕੋਈ ਘਾਟ ਮਹਿਸੂਸ ਨਹੀਂ ਹੁੰਦੀ। ਉਸ ਕੰਮ ਨੂੰ ਕਰਨ ਲਈ ਸਾਰੇ ਸਾਧਨ ਮੌਜੂਦ ਹਨ। ਕੰਮ ਕਰਨ ਵਾਲਿਆਂ ਲਈ ਸਾਧਨਾਂ ਦੀ ਕਦੇ ਥੁੜ ਨਹੀਂ ਹੁੰਦੀ। ਉਲਵਲ ਨਾਂ ਦਾ ਵਾਇਲਨ ਵਾਦਕ ਜਦੋਂ ਕ੍ਰਿਸਚੀਆਨਾ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ ਤਾਂ ਇੱਕ ਵਾਰੀ ਇੱਕ ਧਰਮ ਅਰਥ ਸੰਸਥਾ ਨੇ ਉਦਘਾਟਨ ਦੇ ਸਮੇਂ ਉਸ ਨੂੰ ਵਾਇਲਨ ਵਜਾਉਣ ਲਈ ਆਖਿਆ। ਥੋੜ੍ਹੀ ਝਿਜਕ ਪਿੱਛੋਂ ਉਹ ਵਾਇਲਨ ਵਜਾਉਣ ਲਈ ਰਾਜ਼ੀ ਹੋ ਗਿਆ। ਉਸ ਦੇ ਸਿਰ 'ਤੇ ਸੰਗੀਤ ਦਾ ਜਾਦੂ ਸਵਾਰ ਸੀ। ਉਸ ਦੇ ਖੂਨ ਦੀ ਇੱਕ-ਇੱਕ ਬੂੰਦ 'ਚ ਸੰਗੀਤ ਠਾਠਾਂ ਮਾਰਦਾ ਵਗ ਰਿਹਾ ਸੀ। ਉਹ ਸਾਰੀ ਰਾਤ ਵਾਇਲਨ ਵਜਾਉਂਦਾ ਰਿਹਾ। ਉਸ ਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਰਾਤ ਹੋ ਗਈ ਤੇ ਫਿਰ ਸਵੇਰ ਵੀ। ਅਗਲੇ ਦਿਨ ਹੀ ਉਸ ਦਾ ਕੋਈ ਇਮਤਿਹਾਨ ਸੀ, ਉਹ ਉਸ 'ਚ ਫੇਲ੍ਹ ਹੋ ਗਿਆ। ਨਿਰਾਸ਼ਾ ਅਤੇ ਉਲਝਣ 'ਚ ਘਿਰਿਆ ਉਹ ਆਪਣੇ ਅਧਿਆਪਕ ਕੋਲ ਗਿਆ ਅਤੇ ਬਿਨਾਂ ਝਿਜਕੇ ਆਪਣੇ ਦਿਲ ਦੀ ਗੱਲ ਉਹਨਾਂ ਦੇ ਸਾਹਮਣੇ ਰੱਖ ਦਿੱਤੀ। ਸਾਰੀ ਗੱਲ ਸੁਣ ਕੇ ਅਧਿਆਪਕ ਨੇ ਕਿਹਾ, "ਤੇਰੇ ਨਾਲ ਜੋ ਵਾਪਰਿਆ, ਚੰਗਾ ਹੀ ਹੋਇਆ। ਇਸ ਤੋਂ ਬਿਹਤਰ ਹੋਰ ਕੁਝ ਹੋ ਹੀ ਨਹੀਂ ਸਕਦਾ ਸੀ। ਕੀ ਤੂੰ ਸੋਚਦਾ ਹੈਂ ਕਿ ਤੂੰ ਇੱਕ ਧਰਮ ਪ੍ਰਚਾਰਕ ਬਣ ਸਕਦਾ ਹੈਂ? ਤੂੰ ਯਕੀਨੀ ਤੌਰ 'ਤੇ ਜਾਣ ਲੈ ਕਿ ਇਹ ਕੰਮ ਤੇਰੇ ਵੱਸ ਦਾ ਨਹੀਂ ਅਤੇ ਨਾ ਤੂੰ ਇਹ ਕੰਮ ਹੀ ਕਰ ਸਕਦਾ ਹੈਂ। ਆਪਣਾ ਦੋਸਤ ਸਮਝਦਿਆਂ ਮੈਂ ਤੈਨੂੰ ਇਹ ਸਲਾਹ ਦਿੰਦਾ ਹਾਂ ਕਿ ਵਿਦੇਸ਼ ਜਾ ਕੇ ਸੰਗੀਤ ਦੀ ਪੜ੍ਹਾਈ ਅਤੇ ਅਭਿਆਸ ਕਰੋ। ਜਦੋਂ ਤੱਕ ਤੂੰ ਬਾਹਰ ਜਾ ਕੇ ਸੰਗੀਤ ਦਾ ਅਭਿਆਸ ਨਹੀਂ ਕਰੇਂਗਾ, ਤਦ ਤੱਕ ਤੂੰ ਆਪਣੀ ਕਲਾ 'ਚ ਨਿਪੁੰਨ ਨਹੀਂ ਹੋ ਸਕੇਂਗਾ।" ਉਲਵਲ ਦੀ ਜੀਵਨ ਲੜੀ ਐਮਰਸਨ ਦੇ ਹੇਠਲੇ ਕਥਨ ਦਾ ਚਮਤਕਾਰ ਹੈ। ਜ਼ਿੰਦਗੀ ਦਾ ਸਰਬ-ਉੱਚ ਇਨਾਮ ਅਤੇ ਉਸ ਦੀ ਮਹਾਨ ਕਿਸਮਤ ਇਹੀ ਹੈ ਕਿ ਮਨੁੱਖ ਕਿਸੇ ਖਾਸ ਕੰਮ ਲਈ ਜਨਮ ਲਵੇ ਤਾਂ ਕਿ ਉਸ 'ਚ ਰੁੱਝਿਆ ਰਹਿ ਕੇ ਖੁਸ਼ੀ ਹਾਸਲ ਕਰਦਾ ਰਹੇ। ਕੁਦਰਤ ਦਾ ਇਹ ਨਿਯਮ ਹੈ ਕਿ ਮਨੁੱਖ ਜਿਸ ਕੰਮ ਨੂੰ ਸਭ ਤੋਂ ਵੱਧ ਪਸੰਦ ਕਰਦਾ ਹੈ, ਉਸ ਨੂੰ ਉਸੇ ਕੰਮ 'ਚ ਵਿਲੱਖਣਤਾ ਪ੍ਰਾਪਤ ਹੁੰਦੀ ਹੈ। ਕੋਈ ਵੀ ਵਿਅਕਤੀ ਤਦ ਤੱਕ ਆਦਰਸ਼ ਰੂਪ 'ਚ ਜਾਂ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕਦਾ ਅਤੇ ਨਾ ਹੀ ਕੋਈ ਮਾਅਰਕਾ ਮਾਰ ਸਕਦਾ ਹੈ, ਜਦ ਤੱਕ ਉਹ ਆਪਣੀ ਖਾਸੀਅਤ ਸਦਕਾ ਵਿਸ਼ੇਸ਼ ਥਾਂ ਹਾਸਲ ਨਹੀਂ ਕਰ ਲੈਂਦਾ। ਜਿਵੇਂ ਪਟੜੀਆਂ 'ਤੇ ਭੱਜਦੀ ਰੇਲ ਗੱਡੀ ਤੋਂ ਉਸ ਦੀ ਤਾਕਤ ਦਾ ਪਤਾ ਲੱਗਦਾ ਹੈ, ਉਸੇ ਤਰ੍ਹਾਂ ਹਰੇਕ ਬੰਦਾ ਆਪਣੀ ਖਾਸੀਅਤ ਦੀ ਵਿਸ਼ੇਸ਼ ਝਲਕ ਦਿਖਾ ਕੇ ਹੀ ਆਪਣੀ ਤਾਕਤ ਦਾ, ਲਿਆਕਤ ਦਾ ਪ੍ਰਦਰਸ਼ਨ ਕਰ ਸਕਦਾ ਹੈ। ਐਮਰਸਨ ਨੇ ਕਿਹਾ ਹੈ, ਨਦੀ 'ਚ ਚੱਲਦੀ ਬੇੜੀ ਵਾਂਗ ਹਰੇਕ ਵਿਅਕਤੀ ਨੂੰ ਹਰ ਪਾਸਿਓਂ ਵੱਖ-ਵੱਖ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਿਰਫ਼ ਇੱਕ ਹੀ ਦਿਸ਼ਾ ਅਜਿਹੀ ਹੁੰਦੀ ਹੈ ਜਿਸ ਪਾਸੇ ਚੱਲਣ ਨਾਲ ਓਝੜਪਣ ਨਹੀਂ ਜਾਪਦਾ ਅਤੇ ਜੇ ਉਸ ਇੱਕ ਪਾਸੇ ਵਾਲੀਆਂ ਰੁਕਾਵਟਾਂ ਦੂਰ ਕੀਤੀਆਂ ਜਾਣ ਤਾਂ ਉਹ ਮੌਜਾਂ ਨਾਲ ਚੱਲ ਸਕਦਾ ਹੈ। ਪਰ ਜੇ ਉਹ ਮੰਝਧਾਰ ਵਾਲੇ ਡੂੰਘੇ ਵਹਾਅ ਵੱਲ ਤੁਰ ਪਿਆ ਤਾਂ ਸਮੁੰਦਰ 'ਚ ਸਮਾ ਜਾਣ ਪਿੱਛੋਂ ਨਾਂ-ਨਿਸ਼ਾਨ ਤੱਕ ਨਹੀਂ ਦਿਸਣ ਲੱਗਾ।
ਮੇਰੀ ਮੰਜ਼ਿਲ ਕੀ ਹੈ ਅਤੇ ਮੈਂ ਉਸ ਨੂੰ ਪ੍ਰਾਪਤ ਕਰ ਸਕਾਂਗਾ ਕਿ ਨਹੀਂ, ਇਸ ਸਵਾਲ ਦਾ ਜਵਾਬ ਦਿੱਤਾ ਜਾਣਾ ਕਿੰਨਾ ਵੀ ਔਖਾ ਕਿਉਂ ਨਾ ਹੋਵੇ, ਪਰ ਲੋੜੀਂਦਾ ਜ਼ਰੂਰ ਹੈ। ਉਸ ਨੂੰ ਉਸ ਲਈ ਖਾਸ ਤਰੀਕਾ ਅਪਣਾਉਣਾ ਪਵੇਗਾ। ਉਸ ਨੂੰ ਚਾਹੀਦਾ ਹੈ ਕਿ ਉਸ 'ਚ ਤਨ, ਮਨ, ਧਨ ਨਾਲ ਲੱਗਿਆ ਰਹੇ। ਹੋ ਸਕਦਾ ਹੈ ਕਿ ਉਸ ਨੂੰ ਉਸੇ ਕੰਮ 'ਚ ਅਚਾਨਕ ਕਾਮਯਾਬੀ ਮਿਲ ਜਾਵੇ, ਪਰ ਉਸ ਲਈ ਕੋਸ਼ਿਸ਼ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਆਸਕਾਨ ਨਾਂ ਦਾ ਇੱਕ ਵਕੀਲ ਹੋਇਆ ਹੈ। ਉਸ ਦੀ ਜ਼ਿੰਦਗੀ ਦੀ ਸ਼ੁਰੂਆਤ ਸਮੁੰਦਰੀ ਫੌਜ 'ਚ ਭਰਤੀ ਤੋਂ ਹੋਈ। 4 ਸਾਲ ਦੀ ਨੌਕਰੀ ਕੀਤੀ। ਉਦੋਂ ਬਾਅਦ ਤਰੱਕੀ ਦੀ ਚਾਹਨਾ ਨੂੰ ਉਭਾਰਦਾ ਉਹ ਆਰਮੀ ਵਿੱਚ ਭਰਤੀ ਹੋ ਗਿਆ। ਉੱਥੇ ਜਾ ਕੇ ਵੀ 2 ਸਾਲ ਤੱਕ ਕੰਮ ਕੀਤਾ। ਉਸ ਦੀ ਜ਼ਿੰਦਗੀ ਇੱਕ ਨਿਸ਼ਚਿਤ ਜੁਗਤੀ ਮੁਤਾਬਕ ਬੀਤ ਰਹੀ ਸੀ ਅਤੇ ਕਿਸੇ ਵੀ ਤਰ੍ਹਾਂ ਦੇ ਨਵੇਂ ਜੀਵਨ ਦਾ ਉਸ ਨੂੰ ਸੁਪਨੇ ਵਿੱਚ ਵੀ ਕੋਈ ਖਿਆਲ ਨਹੀਂ ਆਇਆ ਸੀ। ਪਰ ਚੰਗੀ ਕਿਸਮਤ, ਇੱਕ ਦਿਨ ਉਹ ਸ਼ਹਿਰ ਦੀ ਕਚਹਿਰੀ 'ਚ ਆਇਆ, ਜਿੱਥੇ ਨੇੜੇ ਹੀ ਆਰਮੀ ਫੌਜ ਦਾ ਇੱਕ ਦਸਤਾ ਰੁਕਿਆ ਹੋਇਆ ਸੀ। ਆਸਕਾਈਨ ਕਚਹਿਰੀਆਂ ਦੇ ਕਮਰਿਆਂ 'ਚ ਉਂਝ ਹੀ ਘੁੰਮ ਰਿਹਾ ਸੀ ਕਿ ਉਸ ਦਾ ਇੱਕ ਵਾਕਿਫ ਜੱਜ ਉਸ ਦੀ ਨਜ਼ਰੀਂ ਪਿਆ। ਦੋਵੇਂ ਮਿਲੇ। ਜੱਜ ਨੇ ਉਸ ਨੂੰ ਆਪਣੇ ਕੋਲ ਬਿਠਾ ਲਿਆ। ਗੱਪ-ਸ਼ੱਪ ਚੱਲ ਪਈ। ਉਸ ਜੱਜ ਕੋਲ ਕਿਸੇ ਮੁਕੱਦਮੇ ਦੀ ਕਾਰਵਾਈ ਚੱਲ ਰਹੀ ਸੀ। ਵਕੀਲਾਂ ਦੀ ਆਪਸ ਖੂਬ ਬਹਿਸ ਚੱਲ ਰਹੀ ਸੀ। ਬਹਿਸ ਤੋਂ ਉਸ ਨੂੰ ਪਤਾ ਲੱਗਾ ਕਿ ਕਿੰਨੀ ਯੋਗਤਾ ਵਾਲੇ ਵਕੀਲ ਹਨ। ਉਸ ਨੇ ਆਪਣੇ ਮਿੱਤਰ ਜੱਜ ਨੂੰ ਆਖਿਆ, "ਏਦੂੰ ਵਧੀਆ ਬਹਿਸ ਤਾਂ ਮੈਂ ਕਰ ਸਕਦਾ ਹਾਂ।" ਬਸ ਉਸੇ ਪਲ ਆਸਕੈਨ ਨੇ ਵਕਾਲਤ ਪੜ੍ਹਨ ਦੀ ਧਾਰ ਲਈ। ਉਸ ਅੰਦਰ ਜੋ ਸ਼ਕਤੀ ਛੁਪੀ ਸੀ, ਉਸ ਬਾਰੇ ਉਹ ਆਪ ਵੀ ਨਹੀਂ ਸੀ ਜਾਣਦਾ। ਪਰ ਜਦ ਘੜੀ ਆਈ ਤਾਂ ਉਹ ਚੈਤੰਨ ਹੋਇਆ। ਕੁਝ ਹੀ ਸਾਲਾਂ 'ਚ ਉਹ ਬਰਤਾਨੀਆ ਦਾ ਸਭ ਤੋਂ ਪ੍ਰਸਿੱਧ ਵਕੀਲ ਬਣ ਗਿਆ। ਅਮਰੀਕਾ ਦੇ ਪ੍ਰਸਿੱਧ ਸਾਇੰਸਦਾਨਾਂ 'ਚੋਂ ਬਹੁਤ ਹੀ ਮਹੱਤਵਪੂਰਨ ਯੂਨੀਵਰਸਿਟੀ ਦੀ ਵੇਧਸ਼ਾਲਾ ਦੇ ਪ੍ਰਧਾਨ ਸਨ। ਉਹਨਾਂ ਨੇ ਤਾਰਿਆਂ ਦੇ ਸੰਬੰਧ ਵਿੱਚ ਅਧਿਐਨ ਉਦੋਂ ਸ਼ੁਰੂ ਕੀਤਾ, ਜਦੋਂ ਨੈਸ਼ਵਿਲੇ ਨਾਂ ਦੇ ਸ਼ਹਿਰ 'ਚ ਇੱਕ ਫੋਟੋਗ੍ਰਾਫਰ ਕੋਲ ਕੰਮ ਕਰਿਆ ਕਰਦੇ ਸਨ। ਦੁਕਾਨ 'ਤੇ ਇੱਕ ਗਾਹਕ ਆਇਆ। ਕੰਮ ਤੋਂ ਬਾਅਦ ਜਾਂਦਾ ਹੋਇਆ ਗਲਤੀ ਨਾਲ ਆਪਣੀ ਕੋਈ ਇੱਕ ਕਿਤਾਬ ਉੱਥੇ ਹੀ ਭੁੱਲ ਗਿਆ। ਉਸ ਨੌਜਵਾਨ ਨੇ ਉਹ ਕਿਤਾਬ ਦੇਖੀ ਅਤੇ ਪੜ੍ਹਨੀ ਸ਼ੁਰੂ ਕੀਤੀ। ਉਸ ਨੂੰ ਕਿਤਾਬ ਇੰਨੀ ਰੌਚਕ ਅਤੇ ਦਿਲ ਖਿੱਚਵੀਂ ਲੱਗੀ ਕਿ ਸਾਰੀ ਰਾਤ ਬੈਠਾ ਪੜ੍ਹਦਾ ਰਿਹਾ। ਉਸੇ ਰਾਤ ਉਸ ਨੇ ਇਹ ਧਾਰ ਲਈ ਕਿ ਤਾਰਾ ਮੰਡਲ ਅਤੇ ਆਕਾਸ਼ ਦੇ ਬਾਰੇ ਗਿਆਨ ਜਿੰਨਾ ਵੀ ਹੋ ਸਕਿਆ ਪ੍ਰਾਪਤ ਕਰਾਂਗਾ। ਇਹ ਉਸ ਲਈ ਇੱਕ ਮੌਕਾ ਸੀ। ਉਸ ਨੇ ਛੋਟੀ ਜਿਹੀ ਦੂਰਬੀਨ ਖਰੀਦੀ। ਰਾਤੀਂ ਕਈ-ਕਈ ਘੰਟੇ ਆਪਣੀ ਮਕਾਨ ਦੀ ਛੱਤ 'ਤੇ ਬੈਠਾ ਆਕਾਸ਼ ਦੀ ਸੁੰਦਰਤਾ ਨੂੰ ਮਾਣਦਾ ਰਹਿੰਦਾ। ਉਹ ਜਿੰਨਾ ਜ਼ਿਆਦਾ ਉਹਨਾਂ ਦੀ ਪੜਤਾਲ ਕਰਦਾ, ਓਨਾ ਹੀ ਹੈਰਾਨ ਹੁੰਦਾ ਅਤੇ ਹੋਰ ਆਨੰਦਿਤ ਹੋ ਜਾਂਦਾ। ਏਦਾਂ ਉਸ ਨੇ ਆਪਣਾ ਗਿਆਨ ਵਧਾਇਆ। ਫੋਟੋਗ੍ਰਾਫੀ ਦੀ ਨੌਕਰੀ ਤੋਂ ਹੁੰਦੀ ਆਮਦਨ ਵੀ ਇਸੇ ਲੇਖੇ ਲਾਉਂਦਾ ਰਿਹਾ।
ਉਸ ਇੱਕ ਵੱਡੀ ਦੂਰਬੀਨ ਖਰੀਦੀ, ਉਸ 'ਚ ਹੋਰ ਵੀ ਵੱਧ ਮਜ਼ਬੂਤ ਲੈਂਜ਼ ਲਗਵਾਏ। ਇਸ ਕੰਮ ਲਈ ਦੂਰਬੀਨ ਨੂੰ ਫਿਲਾਡੇਲਫੀਆ ਸ਼ਹਿਰ ਭੇਜਣਾ ਪਿਆ। ਵੱਡੇ ਸ਼ੀਸ਼ੇ ਲੱਗ ਜਾਣ 'ਤੇ ਆਕਾਸ਼ ਮੰਡਲ ਦੇ ਸਬੰਧ 'ਚ ਉਸ ਨੇ ਜੋ ਨਵੀਂ ਖੋਜ ਕੀਤੀ, ਉਹ ਥੋੜ੍ਹੇ ਹੀ ਸਮੇਂ 'ਚ ਵੱਡੇ-ਵੱਡੇ ਖਗੋਲ ਸ਼ਾਸਤਰੀਆਂ ਦੀ ਚਰਚਾ ਦਾ ਵਿਸ਼ਾ ਬਣ ਗਈ। ਉਸ ਪ੍ਰਸਿੱਧ ਸਾਇੰਸਦਾਨ ਦਾ ਨਾਂ ਸੀ ਪ੍ਰੋਫੈਸਰ ਬਰਨਰੀ। ਬਹੁਤ ਪ੍ਰਸਿੱਧ ਸਾਇੰਸਦਾਨ ਲੂਈ ਪਾਸਚਰ ਆਪਣੀ ਜ਼ਿੰਦਗੀ ਦੇ ਸ਼ੁਰੂ ਦੇ ਦਿਨਾਂ 'ਚ ਇੱਕ ਪਬਲਿਕ ਹਾਲ 'ਚ ਗੇਟ-ਕੀਪਰ ਵਜੋਂ ਕੰਮ ਕਰਦੇ ਸਨ। ਉਹ ਹਾਲ 'ਚ ਆਉਣ ਵਾਲੇ ਇੱਕ ਵਿਦਿਆਰਥੀ ਨਾਲ ਉਹਨਾਂ ਦੀ ਜਾਣ-ਪਛਾਣ ਹੋਈ। ਉਹ ਨੌਜਵਾਨ ਸਾਇੰਸ ਦਾ ਵਿਦਿਆਰਥੀ ਸੀ। ਲੂਈ ਪਾਸਕਰ ਨੇ ਉਸ ਵਿਦਿਆਰਥੀ ਤੋਂ ਦੂਰਬੀਨ ਰਾਹੀਂ ਕੁਝ ਵੇਖਣ ਦੀ ਆਗਿਆ ਮੰਗੀ। ਲੂਈ ਪਾਸਕਰ ਨੇ ਦੂਰਬੀਨ ਰਾਹੀਂ ਜਦ ਦੇਖਿਆ ਤਾਂ ਉਸ ਨੂੰ ਆਪਣੇ ਅੱਗੇ ਵਸਦਾ ਇੱਕ ਨਵਾਂ ਸੰਸਾਰ ਜਾਪਿਆ, ਜਿਸ ਨੂੰ ਦੇਖ ਕੇ ਲੂਈ ਖਿੜ ਉੱਠਿਆ। ਜਦ ਤੱਕ ਉਸ ਨੂੰ ਉਸ ਯੰਤਰ ਬਾਰੇ ਪੂਰੀ ਜਾਣਕਾਰੀ ਨਾ ਹੋਈ, ਉਸ ਨੂੰ ਚੈਨ ਨਾ ਆਇਆ। ਯੰਤਰ ਦੀ ਮਦਦ ਨਾਲ ਉਸ ਨੇ ਬੇਅੰਤ ਹੈਰਾਨੀਜਨਕ ਗੱਲਾਂ ਖੋਜ ਕੱਢੀਆਂ। ਸੰਸਾਰ 'ਚ ਕੁਝ ਸਾਇੰਸਦਾਨ ਅਜਿਹੇ ਵੀ ਹੋਏ ਹਨ, ਜਿਨ੍ਹਾਂ ਨੇ ਵੱਖ-ਵੱਖ ਪੇਟ ਰੋਗਾਂ ਦੇ ਸਬੰਧ 'ਚ ਹੈਰਾਨੀਜਨਕ ਖੋਜਾਂ ਕੀਤੀਆਂ ਹਨ। ਇਹਨਾਂ 'ਚ ਇੱਕ ਨੇ ਤਾਂ ਆਪਣੀ ਖੋਜ ਵਿਦਿਆਰਥੀ ਜੀਵਨ ਦੇ ਛੋਟੇ ਜਿਹੇ ਸਕੂਲ ਤੋਂ ਸ਼ੁਰੂ ਕੀਤੀ। ਉੱਥੇ ਉਸ ਨੂੰ ਬੁੱਧੂ ਹੀ ਸਮਝਿਆ ਜਾਂਦਾ ਸੀ। ਜਿਹੜੀ ਮਾਸਟਰਨੀ ਉਸ ਨੂੰ ਪੜ੍ਹਾਉਂਦੀ ਸੀ, ਉਹ ਉਸ ਨੂੰ ਮੁੱਢਲੀ ਪੜ੍ਹਾਈ ਦੇਣ ਵਿੱਚ ਵੀ ਨਾਕਾਮਯਾਬ ਰਹੀ। ਮਾਸਟਰਨੀ ਉਸ ਵਿਦਿਆਰਥੀ ਬਾਰੇ ਬੜੀ ਫਿਕਰਮੰਦ ਸੀ। ਇੱਕ ਦਿਨ ਮਾਸਟਰਨੀ ਨੇ ਦੇਖਿਆ ਕਿ ਉਹੀ ਮੁੰਡਾ ਆਪਣੀ ਸੀਟ 'ਤੇ ਬੈਠਾ ਕਿਸੇ ਚੀਜ਼ ਨੂੰ ਬੜੇ ਧਿਆਨ ਨਾਲ ਵੇਖ ਰਿਹਾ ਹੈ। ਪੁੱਛਣ 'ਤੇ ਮੁੰਡੇ ਨੇ ਕਿਹਾ ਕਿ ਡੈਸਕ 'ਤੇ ਬੈਠੀ ਮੱਖੀ ਦੀਆਂ ਹਰਕਤਾਂ 'ਤੇ ਨਜ਼ਰ ਰੱਖ ਰਿਹਾ ਹਾਂ ਅਤੇ ਉਹਨਾਂ ਨੂੰ ਸਮਝਣ ਦਾ ਯਤਨ ਕਰ ਰਿਹਾ ਹਾਂ। ਹੋ ਸਕਦਾ ਹੈ ਮਾਸਟਰਨੀ ਨੇ ਵਿਦਿਆਰਥੀ ਦੀ ਗੱਲ ਨੂੰ ਅਣਗੌਲਿਆ ਕਰ ਦਿੱਤਾ ਹੋਵੇ, ਪਰ ਸੰਜੋਗਾਂ ਦੀ ਗੱਲ ਕਿ ਕੁਝ ਦਿਨਾਂ ਪਿੱਛੋਂ ਹੀ ਮੱਖੀ ਦੇ ਸਬੰਧ ਵਿੱਚ ਕੋਈ ਸਬਕ ਪੜ੍ਹਾਇਆ ਜਾਣ ਵਾਲਾ ਸੀ। ਮਾਸਟਰਨੀ ਨੇ ਸਾਰੇ ਵਿਦਿਆਰਥੀਆਂ ਨੂੰ ਆਖਿਆ, "ਤੁਸਾਂ ਸਾਰਿਆਂ ਹਜ਼ਾਰਾਂ ਮੱਖੀਆਂ ਦੇਖੀਆਂ ਹੋਣਗੀਆਂ, ਅੱਜ ਸਾਰੇ ਹੀ ਵਾਰੋ-ਵਾਰੀ ਮੱਖੀ ਬਾਰੇ ਆਪਣੇ ਅਨੁਭਵ ਦੱਸੋ।" ਸਾਰੇ ਵਿਦਿਆਰਥੀਆਂ ਨੇ ਮੱਖੀਆਂ ਬਾਰੇ ਇੱਧਰਲੀਆਂ-ਉੱਧਰਲੀਆਂ ਮਾਰੀਆਂ, ਪਰ ਜਦ ਉਸ ਬੁੱਧੂ ਸਮਝੇ ਜਾਣ ਵਾਲੇ ਵਿਦਿਆਰਥੀ ਦੀ ਵਾਰੀ ਆਈ ਤਾਂ ਉਸ ਨੇ ਮੱਖੀਆਂ ਬਾਰੇ ਖੋਲ੍ਹ ਕੇ ਸਾਰੀਆਂ ਗੱਲਾਂ ਦੱਸੀਆਂ। ਮੱਖੀਆਂ ਦੇ ਭੇਦ, ਉਹਨਾਂ ਦੀਆਂ ਖਾਣ-ਪੀਣ ਦੀਆਂ ਆਦਤਾਂ, ਚੱਲਣ-ਫਿਰਨ, ਦੇਖਣ-ਸੁਣਨ ਦੀਆਂ ਆਦਤਾਂ, ਸਾਰਾ ਕੁਝ ਖੋਲ੍ਹ ਕੇ ਦੱਸਿਆ। ਇਸ ਤੋਂ ਬਿਨਾਂ ਪਿੱਸੂਆਂ ਬਾਰੇ ਵੀ ਵਿਸਥਾਰ ਨਾਲ ਜਾਣਕਾਰੀ ਦਿੱਤੀ। ਜਦ ਉਹ ਬੁੱਧੂ ਸੰਦੀਦਾ ਬੱਚਾ ਆਪਣੀ ਸੀਟ 'ਤੇ ਖੜੋਤਾ ਬੋਲ ਰਿਹਾ ਸੀ ਤਾਂ ਇਉਂ ਜਾਪ ਰਿਹਾ ਸੀ ਜਿਵੇਂ ਕੋਈ ਹੋਣਹਾਰ ਸਾਇੰਸਦਾਨ ਬੜੇ ਭਰੋਸੇ ਨਾਲ ਆਪਣੇ ਵਿਸ਼ੇ ਬਾਰੇ ਸਾਰੇ ਭੇਦ ਖੋਲ੍ਹ ਕੇ ਦੱਸ ਰਿਹਾ ਹੋਵੇ।
ਉਸ ਦਿਨ ਮਾਸਟਰਨੀ ਨੂੰ ਉਸ ਵਿਦਿਆਰਥੀ ਦੀ ਲਗਨ ਬਾਰੇ ਪਤਾ ਚੱਲਿਆ। ਵਿਦਿਆਰਥੀ ਦਾ ਹੌਸਲਾ ਵਧਾਉਣ ਲੱਗੀ। ਕੁਝ ਸਮੇਂ ਪਿੱਛੋਂ ਉਸੇ ਵਿਦਿਆਰਥੀ ਨੂੰ ਸਾਇੰਸ ਦੀ ਉੱਚ ਵਿੱਦਿਆ ਲਈ ਜਰਮਨੀ ਭੇਜਿਆ ਗਿਆ। ਬਾਅਦ 'ਚ ਉਹੀ ਵਿਦਿਆਰਥੀ ਜਰਮਨੀ ਦੇ ਲਿਪਜ਼ਿੰਗ ਦੇ ਕੌਮੀ ਅਜਾਇਬ ਘਰ ਦਾ ਪ੍ਰਧਾਨ ਨਿਯਤ ਕੀਤਾ ਗਿਆ ਅਤੇ ਕੁਝ ਸਮੇਂ ਪਿੱਛੋਂ ਹੀ ਉਹ ਵਾਸ਼ਿੰਗਟਨ ਦੀ ਬਹੁਤ ਪ੍ਰਸਿੱਧ ਸਮਿਥਸੋਨੀਅਨ ਸੰਸਥਾ ਨਾਲ ਵੀ ਜੁੜ ਗਿਆ। ਅਸਲ ਵਿੱਚ ਉਸ ਛੋਟੇ ਜਿਹੇ ਸਕੂਲ ਦੀ ਮਾਸਟਰਨੀ ਦੀ ਸਿਆਣਪ ਦੀ ਦਾਦ ਦੇਣੀ ਬਣਦੀ ਹੈ ਕਿ ਉਸ ਨੇ ਆਪਣੇ ਵਿਦਿਆਰਥੀਆਂ ਨੂੰ ਉਹ ਗਿਆਨ ਦਿੱਤਾ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇਸ ਸਬੰਧ 'ਚ ਮਾਸਟਰਨੀ ਨੇ ਕੇਵਲ ਉਸ ਨੂੰ ਰਾਹ ਹੀ ਨਹੀਂ ਦਿਖਾਇਆ, ਸਗੋਂ ਜ਼ਿੰਦਗੀ 'ਚ ਅਗਾਂਹ ਵਧਣ ਲਈ ਉਸ ਦੀ ਮਦਦ ਵੀ ਕੀਤੀ। ਫਰਾਂਸ ਦੇ ਮਹਾਨ ਚਿੱਤਰਕਾਰ ਦਾ ਬਾਪ ਕਿਸਾਨ ਸੀ, ਬਹੁਤ ਹੀ ਬੁੱਧੀਮਾਨ ਅਤੇ ਸੱਚ ਦਾ ਗਿਆਨ ਰੱਖਣ ਵਾਲਾ। ਮਿਲੇਟ ਨੂੰ ਪਹਿਲੀ ਤਸਵੀਰ ਬਣਾਉਣ ਦੀ ਪ੍ਰੇਰਨਾ ਘਰ 'ਚ ਰੱਖੀ ਪੁਰਾਤਨ ਬਾਈਬਲ 'ਚੋਂ ਮਿਲੀ। ਉਸ ਨੂੰ ਦੇਖ ਕੇ ਪਿਤਾ ਨੇ ਪੁੱਤਰ ਨੂੰ ਕਿਹਾ, "ਤੂੰ ਜਿਸ ਦੀ ਵੀ ਤਸਵੀਰ ਬਣਾਉਣੀ ਚਾਹੇ, ਬਣਾ ਲੈ। ਤੇਰੀ ਕਲਪਨਾ ਭਾਵੇਂ ਮਨਚਾਹੀਆਂ ਤਸਵੀਰਾਂ ਬਣਾਵੇ, ਪਰ ਉਹ ਸਾਫ਼-ਸਫਾਈ ਭਰੀਆਂ ਤਸਵੀਰਾਂ ਹੋਣ।" ਕਲਾਕਾਰ ਦੇ ਰੂਪ ਵਿੱਚ ਉਸ ਮਹਾਨ ਚਿੱਤਰਕਾਰ ਨੇ ਆਪਣੀ ਜ਼ਿੰਦਗੀ ਸਾਈਨ ਬੋਰਡ ਤਿਆਰ ਕਰਨ ਤੋਂ ਸ਼ੁਰੂ ਕੀਤੀ। ਉਸ ਨੇ ਆਪਣੀ ਕਲਾ ਦੀ ਤਰੱਕੀ ਇੰਨੀ ਕੀਤੀ ਕਿ ਉਸ ਦੀ ਬਣਾਈ ਇੱਕ ਤਸਵੀਰ ਲਾਸ ਏਂਜਲਸ ਵਿੱਚ 6 ਲੱਖ ਫਰਾਂਕ ਤੋਂ ਵੀ ਵੱਧ 'ਚ ਵਿਕੀ। ਇਸੇ ਤਰ੍ਹਾਂ 12 ਸਾਲ ਦਾ ਇੱਕ ਛੋਟਾ ਜਿਹਾ ਮੁੰਡਾ ਬਹੁਤ ਵਧੀਆ ਪਿਆਨੋ ਵਜਾ ਰਿਹਾ ਸੀ। ਕੁਝ ਚਿਰ ਪਿੱਛੋਂ ਉਸ ਨੇ ਮਹਾਨ ਸੰਗੀਤਕਾਰ ਮੋਜ਼ਾਰਟ ਨੂੰ ਪੁੱਛਿਆ, "ਮੈਂ ਕੁਝ ਸੰਗੀਤ ਰਚਨਾ ਕਰਨੀ ਚਾਹੁੰਦਾ ਹਾਂ, ਕਿਵੇਂ ਸ਼ੁਰੂ ਕਰਾਂ?" "ਤੂੰ ਅਜੇ ਉਡੀਕ ਕਰ," ਮੋਜ਼ਾਰਟ ਨੇ ਆਖਿਆ। ਮੁੰਡਾ ਕਹਿਣ ਲੱਗਾ, "ਪਰ ਜਦੋਂ ਤੁਸੀਂ ਸ਼ੁਰੂ ਕੀਤਾ ਸੀ, ਤੁਹਾਡੀ ਉਮਰ ਤਾਂ ਉਸ ਵੇਲੇ ਮੈਥੋਂ ਵੀ ਘੱਟ ਸੀ।" "ਹਾਂ, ਤੇਰੀ ਗੱਲ ਠੀਕ ਹੈ। ਮੈਂ ਉਸ ਵੇਲੇ ਸੰਗੀਤ ਰਚਨਾ ਸ਼ੁਰੂ ਕੀਤੀ ਸੀ, ਪਰ ਮੈਂ ਇਸ ਦੇ ਸਬੰਧ 'ਚ ਕਦੇ ਕਿਸੇ ਤੋਂ ਪੁੱਛਿਆ ਨਹੀਂ ਸੀ। ਜਦੋਂ ਕਿਸੇ ਦੇ ਅੰਦਰੋਂ ਪ੍ਰੇਰਨਾ ਉੱਠਦੀ ਹੈ ਤਾਂ ਹੀ ਉਹ ਰਚਨਾ ਕਰ ਸਕਦਾ ਹੈ, ਉਸ ਤੋਂ ਬਿਨਾਂ ਉਹ ਨਹੀਂ ਰਹਿ ਸਕਦਾ," ਮਹਾਨ ਸੰਗੀਤਕਾਰ ਮੋਜ਼ਾਰਟ ਨੇ ਸਮਝਾਇਆ। ਮੋਜ਼ਾਰਟ ਉਸ ਵੇਲੇ 6 ਸਾਲਾਂ ਦਾ ਹੀ ਸੀ ਜਦੋਂ ਉਹ ਸੰਗੀਤਕਾਰ ਅਖਵਾਉਣ ਲੱਗ ਪਿਆ ਸੀ। 13 ਸਾਲ ਦੀ ਉਮਰ 'ਚ ਤਾਂ ਉਹ ਬੋਲੋਨ ਸੰਗੀਤ ਅਕਾਦਮੀ ਦਾ ਮੈਂਬਰ ਵੀ ਬਣ ਚੁੱਕਿਆ ਸੀ। ਪਰ ਜਦ ਮੋਜ਼ਾਰਟ ਦੇ ਪੁੱਤਰ ਨੂੰ ਕਿਸੇ ਨੇ ਪੁੱਛਿਆ ਕਿ ਤੈਨੂੰ ਵੀ ਸੰਗੀਤ ਵਿੱਚ ਆਨੰਦ ਆਉਂਦਾ ਹੈ, ਤਾਂ ਉਸਨੇ ਸੋਨੇ ਦੇ ਕੁਝ ਸਿੱਕੇ ਛਣਕਾਉਂਦਿਆਂ ਇਸ਼ਾਰਾ ਕੀਤਾ, "ਮੈਨੂੰ ਤਾਂ ਇਹੀ ਸੰਗੀਤ ਪਸੰਦ ਹੈ।" ਉਸ ਮਹਾਨ ਸੰਗੀਤਕਾਰ ਦਾ ਪੁੱਤਰ ਸੰਗੀਤਕਾਰ ਨਾ ਹੋ ਕੇ ਬੈਂਕਰ ਸੀ। ਬੰਦੇ ਨੂੰ ਚਾਹੀਦਾ ਹੈ ਕਿ ਉਹ ਆਪਣੀਆਂ ਹੀ ਰੁਚੀਆਂ ਮੁਤਾਬਕ ਚੱਲੇ, ਨਾ ਕਿ ਪਿਤਾ ਪੁਰਖੀ ਰੁਚੀਆਂ ਦੇ। ਜ਼ਿੰਦਗੀ ਦੀ ਸ਼ੁਰੂਆਤ ਵਿੱਚ ਹੀ ਜੇ ਕੋਈ ਵਿਅਕਤੀ ਆਪਣੇ ਪੇਸ਼ੇ ਦੀ ਸਮਝਦਾਰੀ ਨਾਲ ਚੋਣ ਕਰ ਲਵੇ ਤਾਂ ਉਸ ਨੂੰ ਕਾਮਯਾਬੀ ਵੱਲ ਲੈ ਜਾਣ ਵਾਲਾ ਰਾਹ ਆਪਣੇ ਆਪ ਪੱਧਰਾ ਹੋ ਜਾਂਦਾ ਹੈ। ਵਿਅਕਤੀ ਨੂੰ ਚਾਹੀਦਾ ਹੈ ਕਿ ਆਪਣੇ ਠੀਕ ਕੰਮ ਦੇ ਰਾਹ 'ਚ ਛੋਟੀ ਉਮਰ ਤੋਂ ਹੀ ਚੱਲਦਾ ਸ਼ੁਰੂ ਕਰ ਦੇਵੇ।
ਜੇ ਉਹ ਸ਼ੁਰੂ ਤੋਂ ਹੀ ਇੱਦਾਂ ਕਰੇਗਾ ਤਾਂ ਜਵਾਨੀ ਵੇਲੇ ਉਸ ਨੂੰ ਅੱਗੇ ਵਧਣ ਵਿੱਚ ਮਦਦ ਮਿਲੇਗੀ, ਕਿਉਂਕਿ ਉਸ ਸਮੇਂ ਵਿਅਕਤੀ ਨੂੰ ਇਉਂ ਜਾਪਦਾ ਹੈ ਕਿ ਮੇਰਾ ਹਰ ਕਦਮ ਜਾਂ ਨਿੱਤ ਦਾ ਕੰਮ, ਮੇਰੀ ਹਰੇਕ ਕੋਸ਼ਿਸ਼ ਮੇਰੀ ਜ਼ਿੰਦਗੀ ਨੂੰ ਕਾਮਯਾਬ ਅਤੇ ਖੁਸ਼ਹਾਲੀ ਵੱਲ ਲਿਜਾਣ 'ਚ ਸਹਾਇਕ ਸਿੱਧ ਹੋ ਰਹੀ ਹੈ। ਸੰਸਾਰ ਵਿੱਚ ਜਿੰਨੇ ਵੀ ਵਪਾਰੀ ਹੋਏ ਹਨ, ਉਹਨਾਂ ਸਾਰਿਆਂ 'ਚ ਮੌਕੇ ਨੂੰ ਪਛਾਣਦਿਆਂ ਉਸ ਨੂੰ ਸੰਭਾਲਣ ਦੀ ਅਟੁੱਟ ਸ਼ਕਤੀ ਸੀ। ਅਜਿਹੇ ਲੋਕ ਐਵੇਂ ਹੀ ਕਿਸੇ ਲਾਭਦਾਇਕ ਕੰਮ ਨੂੰ ਚੁਣ ਕੇ ਅਪਣਾ ਨਹੀਂ ਲੈਂਦੇ, ਸਗੋਂ ਉਹਨਾਂ 'ਚ ਇੱਕ ਵਿਸ਼ੇਸ਼ ਸ਼ਕਤੀ ਹੁੰਦੀ ਹੈ, ਜਿਸ ਦੀ ਮਦਦ ਨਾਲ ਉਹ ਹਾਲਾਤਾਂ ਮੁਤਾਬਕ ਕੰਮ ਕਰਦੇ ਹਨ ਅਤੇ ਜ਼ਿੰਦਗੀ ਦੇ ਕਿਸੇ ਵੀ ਨਾਜ਼ੁਕ ਮੋੜ 'ਤੇ ਕਿਸੇ ਨਵੇਂ ਮੌਕੇ ਨੂੰ ਕਾਬੂ ਕਰ ਸਕਦੇ ਹਨ। ਇਸ ਸਬੰਧ 'ਚ ਅਨੇਕਾਂ ਵਪਾਰੀਆਂ ਦੀਆਂ ਉਦਾਹਰਣਾਂ ਦਿੱਤੀਆਂ ਜਾ ਸਕਦੀਆਂ ਹਨ। ਜਾਰਜ ਪੁਲਮੈਨ ਨੇ $40 ਸਾਲਾਨਾ ਦੀ ਮਾਮੂਲੀ ਤਨਖਾਹ 'ਤੇ ਕੰਮ ਆਰੰਭਿਆ ਸੀ। ਉਹ ਇੱਕ ਸਟੋਰ ਵਿੱਚ ਕਲਰਕ ਸੀ। ਇਸ ਤਨਖਾਹ ਨਾਲ ਉਸ ਨੂੰ ਰੋਟੀ ਜ਼ਰੂਰ ਨਸੀਬ ਹੋ ਜਾਂਦੀ ਸੀ। ਉਹ 3 ਸਾਲ ਤੱਕ ਇਹੀ ਕੰਮ ਕਰਦਾ ਰਿਹਾ। ਇਸ ਪਿੱਛੋਂ ਉਸ ਨੇ ਤਰਖਾਣਾਂ ਦਾ ਕੰਮ ਸ਼ੁਰੂ ਕੀਤਾ ਅਤੇ ਕੁਝ ਦਿਨਾਂ ਪਿੱਛੋਂ ਉਹ ਇਮਾਰਤਾਂ ਨਾਲ ਸੰਬੰਧਿਤ ਕੰਮਾਂ 'ਚ ਲੱਗ ਗਿਆ। ਇਸੇ ਤਰ੍ਹਾਂ ਉਹ ਕੰਮ ਬਦਲਦਾ ਇੱਕ ਦਿਨ ਸ਼ਿਕਾਗੋ ਪਹੁੰਚ ਗਿਆ ਅਤੇ ਉੱਥੇ ਵੀ ਉਹਨਾਂ ਕੰਮਾਂ 'ਚ ਲੱਗਿਆ ਰਿਹਾ। ਸ਼ਿਕਾਗੋ ਸ਼ਹਿਰ ਦੀਆਂ ਗੰਦੀਆਂ ਨਾਲੀਆਂ ਦਾ ਸੁਚਾਰੂ ਪ੍ਰਬੰਧ ਕਰਨ ਦੀ ਭਾਰੀ ਸਮੱਸਿਆ ਮੂੰਹ ਅੱਡੀ ਖੜ੍ਹੀ ਸੀ। ਸ਼ਹਿਰ ਦੀ ਧਰਤੀ ਦਾ ਪੱਧਰ 8 ਫੁੱਟ ਉੱਚਾ ਕਰਨਾ ਪੈਣਾ ਸੀ, ਤਦੇ ਸ਼ਹਿਰ ਦੇ ਗੰਦੇ ਪਾਣੀ ਦੀ ਨਿਕਾਸੀ ਠੀਕ ਤਰ੍ਹਾਂ ਹੋ ਸਕਦੀ ਸੀ। ਪੁਲਮੈਨ ਛੋਟੇ-ਛੋਟੇ ਠੇਕੇ ਲੈ ਕੇ ਕੰਮ ਕਰਨ ਲੱਗਾ। ਉਹ ਆਪਣਾ ਕੰਮ ਇੰਨਾ ਵਧੀਆ ਢੰਗ ਨਾਲ ਕਰਦਾ ਕਿ ਉਸ ਨੂੰ ਬਹੁਤ ਜ਼ਿਆਦਾ ਆਰਡਰ ਮਿਲਣ ਲੱਗ ਪਏ। ਉਹਨਾਂ ਦਿਨਾਂ 'ਚ ਉੱਥੇ ਸ਼ਿਕਾਗੋ ਐਂਡ ਇਲਟਨ ਨਾਂ ਦੀ ਇੱਕ ਰੇਲਵੇ ਕੰਪਨੀ ਸੀ। ਉਸ ਕੰਪਨੀ 'ਚ ਰੇਲ ਦੇ ਡੱਬੇ ਬਣਦੇ ਸਨ। ਉਸ ਕੰਪਨੀ ਨੇ ਕੁਝ ਨਵੀਂ ਕਿਸਮ ਦੇ ਡੱਬੇ ਬਣਾਏ। ਪੁਲਮੈਨ ਨੇ ਉਹਨਾਂ ਡੱਬਿਆਂ 'ਚ ਸੁਧਾਰ ਲਈ ਕੰਪਨੀ ਨੂੰ ਅਨੇਕਾਂ ਸੁਝਾਅ ਦਿੱਤੇ। ਉਹਨਾਂ ਡੱਬਿਆਂ ਨੂੰ ਦੇਖ ਕੇ ਪੁਲਮੈਨ ਨੇ ਇਸ ਗੱਲ ਦਾ ਅੰਦਾਜ਼ਾ ਲਾਇਆ ਕਿ ਬਣਨ ਵਾਲੇ ਰੇਲ ਡੱਬਿਆਂ 'ਚ ਆਰਾਮ ਨਾਲ ਬੈਠਣ ਅਤੇ ਸੌਣ ਲਈ ਸੀਟਾਂ ਬਣਨ ਦੀਆਂ ਬਹੁਤ ਸੰਭਾਵਨਾਵਾਂ ਹਨ ਅਤੇ ਇਸ ਕੰਮ ਦਾ ਭਵਿੱਖ ਵੀ ਬੜਾ ਰੌਸ਼ਨ ਹੈ। ਉਸ ਨੇ ਰੇਲ ਦੇ ਡੱਬੇ ਬਣਾਉਣ ਦਾ ਕੰਮ ਸ਼ੁਰੂ ਕੀਤਾ। ਜੋ ਡੱਬੇ ਉਸ ਤਿਆਰ ਕੀਤੇ, ਉਹਨਾਂ ਦਾ ਖਰਚਾ ਪਹਿਲਾਂ ਨਾਲੋਂ 4 ਗੁਣਾ ਵੱਧ ਸੀ, ਪਰ ਉਹਨਾਂ 'ਚ ਬੈਠਣ ਅਤੇ ਸੌਣ ਦੀਆਂ ਸਹੂਲਤਾਂ ਵੀ ਬਹੁਤ ਸਨ। ਉਸ ਦੇ ਡੱਬੇ ਪੁਲਮੈਨ ਦੇ ਨਾਂ ਨਾਲ ਮਸ਼ਹੂਰ ਹੋਏ। ਅੱਜ ਅਕਸਰ ਸਾਰੇ ਮਨੁੱਖ ਪੁਲਮੈਨ ਦੇ ਰਾਹ ਦਸੇਰੇ ਕੰਮ ਤੋਂ ਵਾਕਿਫ ਹਨ। ਉਸ ਦੀ ਜ਼ਿੰਦਗੀ ਦੀਆਂ ਹੋਰ ਗੱਲਾਂ ਤੋਂ ਬਿਨਾਂ ਇੱਕ ਵਿਸ਼ੇਸ਼ ਗੱਲ ਇਹ ਵੀ ਸੀ ਕਿ ਉਹ ਹਮੇਸ਼ਾ ਇੱਕ ਰਸ ਰਹਿੰਦਾ ਸੀ ਅਤੇ ਪੈਸਾ ਕਮਾਉਣ ਦੇ ਜਿਹੜੇ ਵੀ ਮੌਕੇ ਉਸ ਨੂੰ ਮਿਲਦੇ, ਉਹ ਉਹਨਾਂ ਮੁਤਾਬਕ ਆਪਣੇ ਆਪ ਨੂੰ ਢਾਲ ਲੈਣ 'ਚ ਮਾਹਰ ਸੀ। ਤਰ੍ਹਾਂ-ਤਰ੍ਹਾਂ ਦੇ ਕੰਮ ਕਰਦਿਆਂ ਵੀ ਉਹ ਹਮੇਸ਼ਾ ਇਸ ਗੱਲ ਦੀ ਕੋਸ਼ਿਸ਼ ਕਰਦਾ ਸੀ ਕਿ ਉਸ ਦੇ ਵਪਾਰ ਦੀ ਆਧਾਰਭੂਤ ਏਕਤਾ ਖ਼ਤਮ ਨਾ ਹੋ ਜਾਏ।
ਵੱਖ-ਵੱਖ ਹਾਲਾਤਾਂ 'ਚ ਕੰਮ ਕਰਨ ਵਾਲੇ ਬਹੁਤੇ ਅਮਰੀਕੀ ਵਪਾਰੀਆਂ ਦੇ ਬਾਰੇ ਇਹ ਆਖਿਆ ਜਾ ਸਕਦਾ ਹੈ ਕਿ ਉਹਨਾਂ ਨੇ ਅਨੇਕਾਂ ਨੇਕ ਕੰਮ ਕਰਦਿਆਂ ਕਿਸ ਤਰ੍ਹਾਂ ਇੰਨਾ ਪੈਸਾ ਅਤੇ ਗੁਣ ਕਮਾਇਆ। ਇਸ ਦਾ ਖਾਸ ਕਾਰਨ ਇਹੀ ਸੀ ਕਿ ਔਖੀ ਤੋਂ ਔਖੀ ਘੜੀ ਸਮੇਂ ਉਹਨਾਂ ਹਿੰਮਤ ਨਹੀਂ ਹਾਰੀ ਅਤੇ ਹਾਲਾਤਾਂ ਨੂੰ ਆਪਣੇ ਮੁਤਾਬਕ ਢਾਲ ਲਿਆ। ਮਸ਼ਹੂਰ ਰੇਲਵੇ ਕੰਪਨੀ ਵਿੱਚ ਕੰਮ ਕਰਨ ਵਾਲੇ ਮਿਸਟਰ ਹਲਿੰਗਟਨ ਇੱਕ ਕਿਸਾਨ ਦਾ ਪੁੱਤਰ ਸੀ। ਖੇਤੀ ਦਾ ਖਿਆਲ ਛੱਡ ਕੇ ਉਹ ਕੈਲੀਫੋਰਨੀਆ 'ਚ ਫੇਰੀ ਲਾ ਕੇ ਘੜੀਆਂ ਆਦਿ ਵੇਚਣ ਲੱਗਾ। ਫਿਰ ਉਸ ਨੇ ਲੋਹੇ ਦੇ ਸਮਾਨ ਦਾ ਇੱਕ ਸਟੋਰ ਬਣਾ ਲਿਆ। ਉਸ ਪਿੱਛੋਂ ਉਹ ਸਟੇਨਫੋਰਡ ਨਾਂ ਦੀ ਇੱਕ ਬਹੁਤ ਮਸ਼ਹੂਰ ਰੇਲਵੇ ਕੰਪਨੀ 'ਚ ਕੰਮ ਕਰਨ ਲੱਗਾ। ਉਸ ਦੀ ਸਾਰੀ ਜ਼ਿੰਦਗੀ ਏਦਾਂ ਦੀ ਰਹੀ ਕਿ ਉਸ ਦਾ ਉੱਠਿਆ ਪਹਿਲਾ ਕਦਮ ਉਸ ਨੂੰ ਦੂਜੇ ਕਦਮ ਵੱਲ ਲੈ ਜਾਂਦਾ ਰਿਹਾ। ਅਜਿਹੀਆਂ ਗੱਲਾਂ ਹੀ ਅਮਰੀਕਾ ਦੇ ਵੱਡੇ ਵਪਾਰੀਆਂ ਅਤੇ ਮੰਨੇ-ਪ੍ਰਮੰਨੇ ਦੌਲਤਮੰਦਾਂ ਬਾਰੇ ਵੀ ਆਖੀਆਂ ਜਾ ਸਕਦੀਆਂ ਹਨ। ਆਸਟਰ, ਆਰਮਰ, ਵੈਂਡਰਬਿਲਟ, ਰਾਕਫੈਲਰ ਆਦਿ ਬਹੁਤ ਮਸ਼ਹੂਰ ਸ਼ਖ਼ਸੀਅਤਾਂ ਹਨ, ਜਿਨ੍ਹਾਂ ਮੌਕੇ ਨੂੰ ਪਛਾਣਦਿਆਂ ਉਸ ਤੋਂ ਪੂਰਾ ਲਾਭ ਉਠਾਇਆ। ਉਹਨਾਂ ਵਿਅਕਤੀਆਂ 'ਚ ਇਹੀ ਖਾਸੀਅਤ ਸੀ ਕਿ ਉਹਨਾਂ ਇਸ ਗੱਲ ਤੋਂ ਚੰਗੀ ਤਰ੍ਹਾਂ ਵਿਚਾਰ ਕੀਤਾ ਸੀ ਕਿ ਜ਼ਿੰਦਗੀ ਵਿੱਚ ਉਹਨਾਂ ਦੀ ਕੀ ਥਾਂ ਹੈ ਅਤੇ ਉਹ ਇਸ ਨੂੰ ਕਿਵੇਂ ਪ੍ਰਾਪਤ ਕਰ ਸਕਦੇ ਹਨ। ਇਹਨਾਂ ਸਵਾਲਾਂ ਦਾ ਜਵਾਬ ਦੇਣ ਲਈ ਇਹ ਜ਼ਰੂਰੀ ਨਹੀਂ ਕਿ ਕਿਸੇ ਕੰਮ 'ਚ ਕਾਮਯਾਬੀ ਪ੍ਰਾਪਤ ਕਰਨ ਲਈ ਵਿਅਕਤੀ ਨੂੰ ਕੋਈ ਖਾਸ ਤਿਆਰੀ ਕਰਨੀ ਪਵੇ, ਪਰ ਇਸ ਲਈ ਇਹ ਜ਼ਰੂਰੀ ਹੈ ਕਿ ਮਨੁੱਖ 'ਚ ਦੇਖਣ ਸਮਝਣ ਦੀ ਸ਼ਕਤੀ ਹੋਵੇ, ਵਿਚਾਰਾਂ ਨੂੰ ਕਾਰਜ ਰੂਪ 'ਚ ਬਦਲਣ ਦੀ ਸ਼ਕਤੀ ਹੋਵੇ ਅਤੇ ਹਾਲਾਤਾਂ ਨੂੰ ਆਪਣੇ ਮੁਤਾਬਕ ਢਾਲਣ ਦਾ ਗੁਣ ਹੋਵੇ। ਯਾਦ ਰੱਖੋ, ਜੋ ਕੰਮ ਤੁਸੀਂ ਦਿਲ ਲਾ ਕੇ ਰੁਚੀ ਭਰਪੂਰ ਕਰੋਗੇ, ਉਸ 'ਚ ਤੁਹਾਨੂੰ ਜ਼ਰੂਰ ਕਾਮਯਾਬੀ ਮਿਲੇਗੀ, ਸਗੋਂ ਕਿਸੇ ਦੂਜੇ ਕੰਮ ਦੀ ਨਿਸਬਤ ਕੁਝ ਵੱਧ ਹੀ। ਥੋਪੇ ਹੋਏ ਕੰਮ ਇਨਸਾਨ ਕਦੇ ਮਨੋਂ ਨਹੀਂ ਕਰਦੇ। ਧੰਨਵਾਦ।